ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਊਂਟਰ ਦੀ ਤੇ ਰੂਮ ਦੀ ਸਫਾਈ ਕਰਨ ਲੱਗੇ ਆ, ਨਾਲ ਨਾਲ ਤੁਹਾਨੂੰ ਦਿਖਾਉਣੇ ਆ ਕੀ ਕਰਦੇ ਕਿਵੇਂ।
ਬਹੁਤ ਬੁਰਾ ਹਾਲ ਰੂਮ ਦਾ, ਲੱਗੇ ਪਏ ਸਫਾਈ ਕਰਨ। ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਜਦੋਂ ਪੂਰਾ ਰੂਮ ਦਾ ਨਕਸ਼ਾ ਚੇਂਜ ਹੋ ਗਿਆ। ਆਹ ਸਾਰਾ ਸਮਾਨ ਬਾਹਰ ਕੱਢਿਆ ਗਿਆ, ਟੋਟਲ ਸਮਾਨ ਬਾਹਰ ਕੱਢਿਆ ਗਿਆ। ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ, ਲੱਗੇ ਪਏ ਚਾਰ ਬੰਦੇ।
ਹਾਂਜੀ, ਆ ਦਾਲਾਂ ਪਾਉਣ ਵਾਲੀਆਂ ਕੋਠੀਆਂ ਕਾਠੀਆਂ ਪੂਰੀਆਂ ਗੰਦੀਆਂ, ਉਹਨਾਂ ਨੂੰ ਵੀ ਲੱਗੇ ਸਾਫ਼ ਕਰਨ। ਪੂਰਾ ਕੱਪੜਾ ਕੁਪੜਾ ਮਾਰ ਕੇ ਗਿੱਲਾ ਲੱਗੇ ਪਏ ਆ। ਇੱਥੇ ਵੀ ਗਿੱਲਾ ਕੱਪੜਾ ਮਾਰ, ਪੂਰਾ ਹਵਾ ਹੁਵਾ ਮਾਰ ਕੇ ਕਿਰਾ ਪੂਰਾ ਇੱਕਦਮ ਸੋਹਣੀ ਸਲਾਹ ਬਣਾ ਕੇ ਸਾਫ਼ ਕਰੀ ਜਾਂਦੇ ਆ।
ਹਾਂਜੀ, ਆ ਬਾਈ ਦੇ ਵਿੱਚੋਂ ਦੇਖੋ, ਬਹੁਤ ਬੁਰਾ ਹਾਲ ਆ। ਅਲਮਾਰੀ ਦੀ ਪੂਰੀ ਸਫਾਈ ਕਰਨ ਲੱਗੇ ਆ, ਬੜਾ ਬੁਰਾ ਹਾਲ ਹੋਇਆ ਪਿਆ ਵਿੱਚ।
ਸਮਾਨ ਕੱਢੀ ਜਾਂਦੇ ਸਾਰਾ ਬਾਹਰ, ਕਿਵੇਂ ਕਿਵੇਂ ਚੈਨ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਦੇਖੋ ਜੀ, ਕਰਤਾ ਐ ਬੈੱਡ ਬੁੱਡ ਲਾਤਾ ਵਧੀਆ ਸਾਈਡ ਤੇ ਕਰਕੇ, ਸਮਾਨ ਅੰਦਰੋਂ ਐ ਵਧੀਆ ਚਿਣਿਆ ਗਿਆ ਸਾਰਾ। ਹੁਣ ਬਾਹਰ ਜੇ ਰਹਿੰਦਾ ਥੋੜਾ ਬਹੁਤ ਸਮਾਨ, ਇਹ ਰੱਖ ਕੇ ਤੇ ਇੱਧਰ ਲਾਈਟਾਂ ਰੱਖੀਆਂ, ਲਾਈਟਾਂ ਦੀ ਰਿਪੇਅਰ ਕਰਨੀ ਆ। ਤੇ ਹੁਣ ਸੀਜ਼ਨ ਗਿਆ, ਆਪਾਂ ਕੂਲਰ ਵੀ ਵੇਚਦੇ ਆ ਇੱਥੇ, ਕੂਲਰਾਂ ਦਾ ਸੀਜ਼ਨ ਗਿਆ ਹੁਣ ਤੇ ਇਹਨਾਂ ਨੂੰ ਸਾਈਡ ਤੇ ਰੱਖਦੇ ਆ ਜੀ। ਟਰੈਕਟਰ ਮੰਗਾਇਆ ਤੇ ਆਪਣਾ ਟਰੈਕਟਰ 'ਚ ਰੱਖ ਰਹੇ ਆ। ਟਰੈਕਟਰ 'ਚ ਰੱਖ ਕੇ ਸਾਈਡ ਤੇ ਰੱਖ ਕੇ ਆਉਣਾ ਸਾਰਾ ਸਮਾਨ। ਸਾਰਾ ਸਮਾਨ ਰੱਖੀ ਜਾਂਦੇ ਕੂਲਰ ਕਾਲਰ ਪੂਰਾ ਸਾਈਡ ਤੇ ਲਾ ਦੇ। ਇਹ ਬਬਲੂ ਡਰਾਈਵਰ ਬੈਠਾ, ਇਹ ਚਲਾਊਗਾ। ਹਾਂਜੀ, ਥੋੜਾ ਅੱਗੇ ਕਰ ਲਾ ਓਏ, ਕੂਲਰ ਲੱਗੇਂਗੇ ਝਾੜ ਮੇ, ਥੋੜਾ ਅੱਗੇ ਕਰ ਲਾ। ਆਉਣ ਦੇ, ਆਉਣ ਦੇ ਅੱਗੇ। ਰੁਕ ਜੀ, ਅਜੇ ਹੁਣ ਸਮਾਨ ਰੱਖੀ ਜਾਂਦੇ, ਅਜੇ ਰੁਕ ਜੀ। ਸਿੱਧੇ ਸਿੱਧੇ ਰੱਖ ਦੋ, ਮੈਂ ਕਿਹਾ ਝਾੜ 'ਚ ਲੱਗਣਗੇ ਕੂਲਰ ਮੁੜ ਕੇ। ਟਰੈਕਟਰ ਗਾਂਹ ਕਰ ਲਓ ਇੱਕ ਵਾਰੀ।
ਥੋੜਾ ਕਲਚ ਦਬਾ, ਕਲਚ ਦਬਾ।
ਜਾਂਦੇ ਜਾਂਦੇ ਅੱਗੇ ਬਸ। ਆ ਰੱਖੀ ਜਾਂਦੇ ਸਮਾਨ, ਬਸ ਕੂਲਰ ਰੱਖ ਕੇ ਚੱਲੇ ਆ। ਰੱਖ ਰਹੇ ਆ ਸਮਾਨ। ਇਹ ਛੋਟਾ ਕੂਲਰ ਨਹੀਂ ਰੱਖ ਕੇ ਆਉਣਾ, ਛੋਟਾ ਇੱਥੇ ਰੱਖਣਾ ਹੈ, ਇਹ ਵਾਲਾ ਇੱਥੇ ਰੱਖਣਾ ਹੈ। ਇੱਧਰ ਨਾਲ ਹੀ ਚਾਂਦਨੀ ਹੋਟਲ ਆ ਤੇ ਰੋਡ ਦਾ ਵੀ ਬੁਰਾ ਹਾਲ ਆ, ਖੱਡੇ ਬਹੁਤ ਪੈ ਗਏ ਰੋਡ 'ਚ।
ਇਹ ਆਪਣਾ ਬਬਲੂ ਹੈ, ਬਬਲੂ ਦੀ ਦੁਕਾਨ ਆ ਰਹੀ, ਬੰਦ ਹੈ ਇਸ ਟਾਈਮ। ਹੋਟਲ ਸਾਰੇ ਖਾਲੀ ਪਏ ਆ ਤੇ ਰਸਤਾ ਬੰਦ ਆ, ਰੋਡ ਤੇ ਗੱਡੀ ਹੈ ਨੀ ਗੀ, ਸਾਰਾ ਰਸਤਾ ਬੰਦ ਆ। ਇਸ ਅਜੇ ਮੈਕ ਹੈ ਨੀਗਾ ਤੇ ਆਵਾਜ਼ ਘੱਟ ਆਵੇ ਤਾਂ ਸੌਰੀ ਉਹਦੇ ਲਈ। ਹਾਂਜੀ, ਇਹ ਆਪਣੇ ਰੁਪਈਆ ਬੂਮ ਕਰਕੇ ਲਾਏ ਹੋਏ ਆ। ਇਹ ਚੱਲੇ ਸਰਵਿਸ ਰੋਡ ਤੇ ਪਾ ਕੇ ਬੰਦ ਬੰਦ ਦੇ ਲਓ। ਹਾਂਜੀ, ਦੋ ਜਣੇ ਮੋਟਰਸਾਈਕਲ ਤੇ ਅੱਗੇ ਉੱਠ ਗਏ ਆ। ਤੇ ਹੁਣ ਅਸੀਂ ਮੋਟਰਸਾਈਕਲ ਤੇ ਆਈ ਜਾਂਦੇ ਵਾਪਸ, ਛੱਡ ਕੇ ਸਮਾਨ ਤੇ ਆ ਗਏ ਵਾਪਸ। इधर मैं उतर जाता हूँ, आगे से उठ जाएगा नहीं तो मोटरसाइकिल। ਆ ਤੇਰੀ।
इतना बचाया।